ਬੱਚੇ, ਇਹ 7ਵੀਂ ਕਲਾਸ ਦੀ ਜਿਹੜੀ ਸਮਾਜਿਕ ਸਿੱਖਿਆ ਦੀ CEP test series ਚੱਲੀ ਰਹੀ ਹੈ, ਉਹਦੀ 5ਵੇਂ ਨੰਬਰ ਵਾਲੀ ਸ਼ੀਟ ਹੈ। ਇਹਦੇ ਵਿੱਚ ਜਿਹੜੇ ਕੁਐਸਚਨ ਆਨਸਰ ਹੋਣਗੇ, ਉਹ ਆਪਾਂ ਡਿਸਕਸ ਕਰਾਂਗੇ। ਜਿਹੜੇ ਕੁਐਸਚਨ ਆਨਸਰ ਹੋਣਗੇ, ਉਹ ਹੋਣਗੇ ਪਾਠ ਨੰਬਰ 18, ਲੋਕਤੰਤਰ ਅਤੇ ਸਮਾਨਤਾ। ਇਸ ਪਾਠ ਨਾਲ ਜਿਹੜੇ ਸੰਬੰਧਿਤ MCQ ਹੋਣਗੇ, ਉਹ ਇਹਦੇ ਸ਼ੀਟ ਦੇ ਵਿੱਚ ਨੇ ਤੇ ਇਸੇ ਦਾ ਜਿਹੜਾ ਐਗਜ਼ਾਮ ਹੈ CEP ਦਾ, ਉਹ ਤੁਹਾਡਾ ਫਰਾਈਡੇ ਨੂੰ ਹੋਊਗਾ। ਇਸ ਕਰਕੇ ਆਪਾਂ ਇਹਦੇ MCQ ਉਹ ਡਿਸਕਸ ਕਰਦੇ ਹਾਂ। ਪਹਿਲਾ ਜਿਹੜਾ MCQ ਹੈ, ਉਹ ਹੈਗਾ, ਕੁਝ ਲੋਕਤੰਤਰੀ ਦੇਸ਼ਾਂ ਵਿੱਚ ਰਾਜ ਦਾ ਮੁਖੀ ਲੋਕਾਂ ਦੁਆਰਾ ਚੁਣਿਆ ਗਿਆ ਨਹੀਂ ਹੁੰਦਾ, ਸਗੋਂ ਇਸ ਦਾ ਅਹੁਦਾ ਜੱਦੀ ਹੁੰਦਾ ਹੈ। ਜੱਦੀ ਮੀਨਸ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਹੁੰਦਾ। ਇਹੋ ਜਿਹੇ ਲੋਕਤੰਤਰੀ ਦੇਸ਼ ਨੂੰ ਰਾਜਤੰਤਰੀ ਲੋਕ ਰਾਜ ਕਿਹਾ ਜਾਂਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜੇ ਦੇਸ਼ ਵਿੱਚ ਇਸ ਦੀ ਉਦਾਹਰਣ ਹੈ? ਇਹਦੀ ਜਿਹੜੀ ਰਾਈਟ ਆਨਸਰ ਇਹਦਾ ਜਿਹੜਾ ਹੈਗਾ, ਉਹ ਹੈਗਾ ਇੰਗਲੈਂਡ ਦੇ ਵਿੱਚ। ਇੰਗਲੈਂਡ ਦੇ ਵਿੱਚ ਤੁਸੀਂ ਪੜ੍ਹਿਆ ਹੋਊਗਾ ਵੀ ਕੁਈਨ ਹੁੰਦੀ ਹੈ ਨਾ, ਕੁਈਨ ਜਾਂ ਕਿੰਗ। ਤੋਂ ਜਿਹੜੇ ਇੰਗਲੈਂਡ ਹੈ, ਉਹਦੇ ਵਿੱਚ ਰਾਜਤੰਤਰ ਹੈ। ਉਹਦੇ ਵਿੱਚ ਜਿਹੜਾ ਉਹਦਾ ਦੇਸ਼ ਦਾ ਜਿਹੜਾ ਮੁਖੀ ਹੁੰਦਾ, ਉਹ ਇੱਕ ਪਰਿਵਾਰ ਦਾ ਹੀ ਹੁੰਦਾ। ਉਹ ਪਰਿਵਾਰ ਦੇ ਅੱਗੇ ਜਿਹੜੇ ਮੈਂਬਰ ਨੇ, ਉਹ ਬਣੀ ਜਾਂਦੇ ਹੁੰਦੇ ਨੇ। ਤੇ ਰਾਈਟ ਆਨਸਰ ਕੀ ਹੈ? Option number 4। Next question, ਪੁਰਾਤਨ ਸਮੇਂ ਵਿੱਚ ਐਥੇਨਸ, ਐਥੇਨਸ ਕਿੱਥੇ? ਯੂਨਾਨ ਦੇ ਵਿੱਚ, ਸ਼ਹਿਰ ਦੇ ਲੋਕ ਸਾਲ ਵਿੱਚ ਕਈ ਵਾਰੀ ਇਕੱਠੇ ਹੋ ਕੇ ਸਭਾ ਕਰਦੇ ਸਨ। ਇੱਥੇ ਸਿੱਧੇ ਲੋਕਾਂ ਦੁਆਰਾ ਹੀ ਰਾਜ ਪ੍ਰਬੰਧ ਚਲਾਉਣ ਦੇ ਫੈਸਲੇ ਲਏ ਜਾਂਦੇ ਸਨ। ਇਹੋ ਜਿਹੀ ਲੋਕਤੰਤਰੀ ਸਰਕਾਰ ਨੂੰ ਸਿੱਧਾ ਲੋਕਤੰਤਰ ਕਿਹਾ ਜਾਂਦਾ ਸੀਗਾ। ਵਰਤਮਾਨ ਸਮੇਂ ਵਿੱਚ ਇਹੋ ਜਿਹਾ ਸ਼ਾਸਨ ਪ੍ਰਬੰਧ ਕਿਸ ਦੇਸ਼ ਵਿੱਚ ਹੈ? ਜਿਹੜਾ ਸਿੱਧਾ ਲੋਕਤੰਤਰ ਹੁੰਦਾ ਜਾਂ ਡਾਇਰੈਕਟ ਡੈਮੋਕ੍ਰੇਸੀ ਹੁੰਦੀ ਹੈ, ਉਹਦੇ ਵਿੱਚ ਜਿਹੜੇ ਲੋਕ ਹੁੰਦੇ ਨੇ, ਉਹ ਆਪ ਫੈਸਲਾ ਲੈਂਦੇ ਨੇ, ਆਪ ਵੀ ਕੋਈ ਲਾਅ ਬਣਾਉਂਦੇ ਨੇ ਸਾਰੇ ਇਕੱਠੇ ਹੋ ਕੇ। ਇਹ ਮਤਲਬ ਹੁਣ ਕਿਹੜੇ ਦੇਸ਼ ਦੇ ਵਿੱਚ ਹੈ? ਨੇਪਾਲ ਦੇ ਵਿੱਚ ਨਹੀਂ ਹੈਗਾ, ਪਾਕਿਸਤਾਨ ਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ, ਸਵਿਟਜ਼ਰਲੈਂਡ ਦੇ ਵਿੱਚ? ਹਾਂਜੀ, ਬਿਲਕੁਲ ਰਾਈਟ ਆਨਸਰ ਇਹਦਾ ਜਿਹੜਾ ਬਣੂਗਾ, ਉਹ ਹੈਗਾ ਸਵਿਟਜ਼ਰਲੈਂਡ। ਆਪਸ਼ਨ ਨੰਬਰ 3 ਸਹੀ ਆਨਸਰ ਹੈ ਇਹਦਾ, ਆਪਸ਼ਨ 3 ਸਹੀ ਆਨਸਰ। ਨੈਕਸਟ ਕੁਐਸਚਨ, ਕੁਐਸਚਨ ਨੰਬਰ 3, ਸੰਸਦੀ ਲੋਕਤੰਤਰੀ ਸਰਕਾਰਾਂ ਵਾਲੇ ਦੇਸ਼ਾਂ ਵਿੱਚ ਦੇਸ਼ ਦੇ ਮੁਖੀ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਜਿਹੜੀ ਪਾਰਲੀਮੈਂਟਰੀ ਡੈਮੋਕ੍ਰੇਸੀ ਹੁੰਦੀ ਹੈ ਜਾਂ ਸੰਸਦੀ ਲੋਕਤੰਤਰੀ ਸਰਕਾਰ ਹੁੰਦੀ ਹੈ, ਉਹਦੇ ਵਿੱਚ ਜਿਹੜੇ ਮੁਖੀ ਹੁੰਦੇ ਨੇ, ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਉਹ ਹੁੰਦੇ ਨੇ ਦੋ ਤਰ੍ਹਾਂ ਦੇ। ਹੁਣ ਇਹ ਦੋ ਤਰ੍ਹਾਂ ਦੇ ਕਿਹੜੇ ਹੁੰਦੇ ਨੇ? ਇਹ ਇੱਕ ਤਾਂ ਹੁੰਦਾ ਪ੍ਰਧਾਨ ਮੰਤਰੀ, ਇੱਕ ਹੁੰਦਾ ਰਾਸ਼ਟਰਪਤੀ, ਜਾਂ ਆਪਾਂ ਕਹਿ ਸਕਦੇ ਹਾਂ ਅਸਲੀ ਮੁਖੀ ਔਰ ਨਾਮ ਮਾਤਰ ਮੁਖੀ, ਅਸਲੀ ਮੁਖੀ ਔਰ ਨਾਮ ਮਾਤਰ ਮੁਖੀ। ਇਹਦਾ ਰਾਈਟ ਆਨਸਰ ਕੀ ਬਣੂਗਾ? Option number 3।
ਉਸ ਤੋਂ ਬਾਅਦ ਨੈਕਸਟ ਕੁਐਸਚਨ, ਕੁਐਸਚਨ ਨੰਬਰ 4, ਸਾਡੇ ਦੇਸ਼ ਵਿੱਚ ਰਾਜ ਸਰਕਾਰ ਦਾ ਨਾਮ ਮਾਤਰ ਮੁਖੀ ਕੌਣ ਹੈ? ਹੁਣ ਇਹਦੇ ਵਿੱਚ ਰਾਜ ਸਰਕਾਰ ਦਾ ਨਾਮ ਮਾਤਰ ਮੁਖੀ ਪੁੱਛਿਆ ਉਹਨਾਂ ਨੇ। ਦੋ ਸਰਕਾਰਾਂ ਹੁੰਦੀਆਂ ਨੇ ਸੰਸਦੀ ਲੋਕਤੰਤਰ ਦੇ ਵਿੱਚ, ਇੱਕ ਤਾਂ ਰਾਜ ਸਰਕਾਰ, ਇੱਕ ਕੇਂਦਰ ਸਰਕਾਰ। ਇਹਦੇ ਵਿੱਚ ਪੁੱਛਿਆ ਰਾਜ ਸਰਕਾਰ ਦਾ ਨਾਮ ਮਾਤਰ ਮੁਖੀ ਕੌਣ ਹੈ? ਇਹਦਾ ਰਾਈਟ ਆਨਸਰ ਕੀ ਬਣੂ? ਰਾਜਪਾਲ। ਨਾਮ ਮਾਤਰ ਮੁਖੀ ਰਾਜਪਾਲ ਹੋਊਗਾ ਔਰ ਜਿਹੜਾ ਅਸਲੀ ਮੁਖੀ ਹੋਊਗਾ, ਉਹ ਕੌਣ ਹੋਊਗਾ? ਮੁੱਖ ਮੰਤਰੀ। ਅਸਲੀ ਮੁਖੀ ਕੌਣ ਹੋਊਗਾ? ਮੁੱਖ ਮੰਤਰੀ। ਹੁਣ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ, ਕੌਣ ਨੇ? ਸ਼੍ਰੀ ਭਗਵੰਤ ਮਾਨ ਜੀ। ਦੂਜੇ ਨੰਬਰ ਤੇ ਆਪਾਂ ਦੇਖੀਏ ਰਾਜਪਾਲ ਕੌਣ ਨੇ? ਉਹ ਹੈ ਗੁਲਾਬ ਚੰਦ ਕਟਾਰੀਆ। ਇਹ ਆਪਣੇ ਪੰਜਾਬ ਦੇ ਰਾਜਪਾਲ ਨੇ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰੀਏ, ਕੁਐਸਚਨ ਨੰਬਰ 5, ਆਧੁਨਿਕ ਯੁੱਗ ਵਿੱਚ ਲੋਕਤੰਤਰੀ ਸਰਕਾਰ ਨੂੰ ਸਭ ਤੋਂ ਵਧੀਆ ਸਰਕਾਰ ਮੰਨਿਆ ਜਾਂਦਾ ਹੈ, ਪਰ ਇਸ ਦੀ ਸਫਲਤਾ ਕੁਝ ਜ਼ਰੂਰੀ ਸ਼ਰਤਾਂ ਤੇ ਨਿਰਭਰ ਕਰਦੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਸ਼ਰਤ ਇਸ ਲਈ ਲੋੜੀਂਦੀ ਨਹੀਂ ਹੈ? ਲੋੜੀਂਦੀ ਨਹੀਂ ਹੈ। ਸਭ ਤੋਂ ਪਹਿਲਾਂ, ਮਤਲਬ ਜ਼ਰੂਰੀ ਨਹੀਂ ਹੈ। ਸਭ ਤੋਂ ਪਹਿਲਾਂ ਸੂਝਵਾਨ ਨਾਗਰਿਕ ਬਿਲਕੁਲ ਹੋਣਾ ਚਾਹੀਦਾ ਹੈ। ਸਮਝਦਾਰ ਅਤੇ ਸੂਝਵਾਨ ਨੇਤਾ, ਇਹ ਵੀ ਹੋਣਾ ਚਾਹੀਦਾ ਹੈ। ਸਹਿਣਸ਼ੀਲਤਾ, ਇਹ ਵੀ ਹੋਣੀ ਚਾਹੀਦੀ ਹੈ। ਅਮੀਰ ਨਾਗਰਿਕ, ਅਮੀਰ ਨਾਗਰਿਕ ਦਾ ਤਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਉਹ ਅਮੀਰ ਹੋਵੇ ਤਾਂ ਹੀ ਆਪਣਾ ਕਹਿੰਦੇ ਲੋਕਤੰਤਰੀ ਸਰਕਾਰ ਵਧੀਆ ਹੋਊਗੀ। ਇਹਦਾ ਰਾਈਟ ਆਨਸਰ ਜਿਹੜਾ ਬਣੂਗਾ, ਉਹ ਹੈਗਾ ਆਪਸ਼ਨ ਨੰਬਰ 4। ਆਪਸ਼ਨ ਨੰਬਰ 4 ਇਹਦਾ ਸਹੀ ਆਨਸਰ ਹੈ। ਉਸ ਤੋਂ ਬਾਅਦ ਨੈਕਸਟ ਆਪਾਂ ਦੇਖੀਏ ਕੁਐਸਚਨ ਨੰਬਰ 6ਵਾਂ, ਮੇਰਾ ਨਾਮ ਸਤਨਾਮ ਸਿੰਘ ਹੈ। ਮੇਰਾ ਨਾਮ ਸਤਨਾਮ ਸਿੰਘ ਹੈ। ਮੇਰੀ ਉਮਰ 25 ਸਾਲ ਹੈ। ਮੇਰੀ ਵੋਟ ਬਣੀ ਬਣੀ ਹੋਈ ਹੈ, ਪਰ ਮੈਂ ਆਪਣੇ ਪਿੰਡ ਤੋਂ ਸ਼ਹਿਰ ਵਿੱਚ ਆ ਕੇ ਵਸ ਗਿਆ ਹਾਂ। ਮੈਂ ਆਪਣੀ ਵੋਟ ਬਦਲਾਉਣਾ ਚਾਹੁੰਦਾ ਹਾਂ। ਇਸ ਕੰਮ ਲਈ ਮੈਨੂੰ ਕਿਸ ਅਧਿਕਾਰੀ ਨਾਲ ਸੰਪਰਕ ਕਰਨਾ ਪਊਗਾ? ਮਤਲਬ ਇਸ ਨੇ ਪੁੱਛਿਆ ਵੀ ਕਿਹੜੇ ਅਧਿਕਾਰੀ ਕੋਲ ਜਾਵਾਂ ਕਿ ਬਈ ਮੈਂ ਪਹਿਲਾਂ ਪਿੰਡ ਦੇ ਵਿੱਚ ਰਹਿੰਦਾ ਸੀ, ਉੱਥੇ ਮੇਰੀ ਵੋਟ ਬਣੀ ਹੋਈ ਸੀ, ਮੈਂ ਚੇਂਜ ਕਰਾਉਣਾ, ਆਪਣਾ ਐਡਰੈਸ ਚੇਂਜ ਕਰਾਉਣਾ, ਜਿੱਥੇ ਮੈਂ ਹੁਣ ਰਹਿੰਦਾ ਉੱਥੇ ਵੋਟ ਪਾਉਣਾ ਚਾਹੁੰਦਾ। ਤਾਂ ਉਹਨੂੰ ਕਿਹਦੇ ਕੋਲ ਜਾਣਾ ਪਊਗਾ? ਇਹਨੂੰ ਜਾਣਾ ਪਊਗਾ BLO ਕੋਲ। BLO ਨੂੰ ਕਹਿੰਦੇ ਆ booth level, BLO, booth level officer, booth level officer, BLO। Next question ਆਪਾਂ ਦੇਖੀਏ, ਕੁਐਸਚਨ ਨੰਬਰ 7, ਫਰਾਂਸ ਦੀ ਕ੍ਰਾਂਤੀ ਕਿਹੜੀ ਸਦੀ ਵਿੱਚ ਹੋਈ? ਫਰਾਂਸ ਦੀ ਕ੍ਰਾਂਤੀ ਹੈ ਕਿਹੜੀ ਸਦੀ ਵਿੱਚ ਹੋਈ? ਜਿਹੜੀ ਫਰਾਂਸ ਦੀ ਕ੍ਰਾਂਤੀ ਸੀ, ਉਹ ਹੋਈ ਸੀ 1789 ਦੇ ਵਿੱਚ, 1789 ਦੇ ਵਿੱਚ। ਜਿਹੜੀ ਸਦੀ ਬਣੀ, ਉਹ ਬਣੂਗੀ 18ਵੀਂ ਸਦੀ। 18ਵੀਂ ਸਦੀ ਦੇ ਵਿੱਚ ਜਿਹੜੀ ਫਰਾਂਸ ਦੀ ਕ੍ਰਾਂਤੀ ਸੀ, ਉਹ ਹੋਈ ਸੀ, ਜਿਹਨੂੰ ਆਪਾਂ ਫ੍ਰੈਂਚ ਰੈਵੋਲੂਸ਼ਨ ਵੀ ਕਹਿ ਦਿੰਦੇ ਹਾਂ। ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ। ਸਾਡੇ ਸਮਾਜ ਵਿੱਚ ਅਮੀਰ, ਗਰੀਬ, ਔਰਤਾਂ ਅਤੇ ਆਦਮੀ ਬਿਨਾਂ ਕਿਸੇ ਜਾਤ ਪਾਤ ਜਾਂ ਜਨਮ ਦੇ ਵਿਤਕਰੇ ਦੇ ਆਧਾਰ 'ਤੇ ਰਹਿ ਸਕਦੇ ਹਨ। ਇਹ ਕਿਹੋ ਜਿਹਾ ਸਮਾਜ ਹੈ? ਮਤਲਬ ਇਹਦੇ ਵਿੱਚ ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ, ਭੇਦਭਾਵ ਤੋਂ ਜਿਹੜੇ ਲੋਕ ਨੇ ਉਹ ਰਹਿ ਸਕਦੇ ਨੇ, ਚਾਹੇ ਉਹ ਅਮੀਰ ਹੋਵੇ, ਗਰੀਬ ਹੋਵੇ, ਬੰਦਾ ਹੋਵੇ ਨਾ, ਲੇਡੀਜ਼ ਹੋਣ, ਕੋਈ ਵੀ ਹੋਵੇ। ਇਹ ਕਿਹੜਾ ਸਮਾਜ ਹੁੰਦਾ ਹੈ? ਉਹਨੂੰ ਆਪਾਂ ਕਹਿੰਦੇ ਹਾਂ ਲੋਕਤੰਤਰੀ ਸਮਾਜ, ਲੋਕਤੰਤਰੀ ਸਮਾਜ। ਹੁਣ ਕੁਐਸਚਨ ਨੰਬਰ 9। ਮੇਰਾ ਨਾਂ ਅਮਨ ਹੈ। ਮੈਂ ਭਾਰਤ ਦਾ ਨਾਗਰਿਕ ਹਾਂ, ਜੋ ਕਿ ਲੋਕਤੰਤਰੀ ਪ੍ਰਣਾਲੀ ਨਾਲ ਸੰਬੰਧਿਤ ਹੈ। ਮੇਰੇ ਦੇਸ਼ ਦੇ ਨਾਗਰਿਕ ਕਿਹੋ ਜਿਹੇ ਹੋਣ ਤਾਂ ਜੋ ਉਹ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਸਕਣ? ਮਤਲਬ ਜਿਹੜੇ ਸਮਾਜ ਦੇ ਜਿਹੜੇ ਨਾਗਰਿਕ ਨੇ, ਉਹ ਕਿਹੋ ਜਿਹੇ ਹੋਣੇ ਚਾਹੀਦੇ ਨੇ ਕਿ ਆਪਣੇ ਵੋਟ ਦਾ ਸਹੀ ਅਧਿਕਾਰ ਕਰ ਸਕਣ? ਇਹਦਾ ਜਿਹੜਾ ਰਾਈਟ ਆਨਸਰ ਬਣੂਗਾ, ਉਹ ਲੋਕ ਨੇ ਪੜ੍ਹੇ ਲਿਖੇ ਹੋਣੇ ਚਾਹੀਦੇ ਨੇ, ਤਾਂ ਕਿ ਉਹਨੂੰ ਪਤਾ ਹੋਵੇ ਬਈ ਅਸੀਂ ਕਿਹੜੇ ਪਰਸਨ ਨੂੰ ਵੋਟ ਪਾਈਏ ਜਿਹੜਾ ਸਾਡੇ ਲਈ ਸਹੀ ਹੋਊਗਾ, ਹੈ ਨਾ? ਇਹਦਾ ਰਾਈਟ ਆਨਸਰ ਕੀ ਬਣੂਗਾ? ਆਪਸ਼ਨ ਨੰਬਰ ਸੈਕਿੰਡ, ਪੜ੍ਹੇ ਲਿਖੇ ਲੋਕ ਹੋਣ। ਕੁਐਸਚਨ ਨੰਬਰ 10 ਆਪਾਂ ਦੇਖਾਂਗੇ। 10 ਦੇ ਵਿੱਚ ਕੀ ਹੈ? ਮੇਰੇ ਪਿੰਡ ਦੇ ਸਾਰੇ ਬਾਲਗ ਜਿਨ੍ਹਾਂ ਦੀ ਉਮਰ 18 ਸਾਲ ਜਾਂ ਉਸ ਤੋਂ ਵੱਧ ਹੈ, ਨੂੰ ਵੋਟ ਪਾਉਣ ਦਾ ਅਧਿਕਾਰ ਮਿਲ ਗਿਆ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਇਸ ਅਧਿਕਾਰ ਨੂੰ ਕੀ ਕਿਹਾ ਜਾਂਦਾ ਹੈ? ਜਦ ਕੋਈ ਵੀ ਆਪਣੇ ਦੇਸ਼ ਦੇ ਵਿੱਚ ਕੀ ਹੈ, ਆਪਣੇ ਦੇਸ਼ ਦੇ ਵਿੱਚ ਜਦ ਕੋਈ ਵੀ 18 ਸਾਲ ਦਾ ਹੋ ਜਾਂਦਾ ਹੈ, 18 ਸਾਲ ਦਾ ਹੋ ਜਾਂਦਾ ਹੈ, ਤਾਂ ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈ ਮਿਲ ਜਾਂਦਾ ਹੈ। ਅਤੇ ਉਹਨੂੰ ਆਪਾਂ ਕਿਹੜਾ ਅਧਿਕਾਰ ਕਹਿੰਦੇ ਹਾਂ? ਉਹਨੂੰ ਆਪਾਂ ਕਹਿੰਦੇ ਹਾਂ ਬਾਲਗ ਮਤ ਅਧਿਕਾਰ ਜਾਂ universal adult franchise. Universal adult franchise ਜਦੋਂ 12 ਸਾਲ ਦਾ ਹੋ ਜਾਂਦਾ, ਉਦੋਂ ਜਾ ਕੇ ਮਿਲਦਾ। ਨੈਕਸਟ ਕੁਐਸਚਨ ਹੈ 11 ਨੰਬਰ। ਪ੍ਰਮੋਦ ਜਿਸ ਸਕੂਲ ਵਿੱਚ ਪੜ੍ਹਦਾ ਹੈ, ਉਸ ਵਿੱਚ ਜ਼ਿਆਦਾਤਰ ਵਿਦਿਆਰਥੀ ਬਹੁਤ ਹੀ ਅਮੀਰ ਪਰਿਵਾਰਾਂ ਨਾਲ ਸੰਬੰਧਿਤ ਹਨ, ਪਰੰਤੂ ਪ੍ਰਮੋਦ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਸਦੇ ਕੱਪੜੇ ਵੀ ਸਾਫ਼ ਸੁਥਰੇ ਨਹੀਂ ਹੁੰਦੇ, ਜਿਸ ਦੇ ਕਾਰਨ ਉਸ ਨੂੰ ਬਾਕੀ ਬੱਚਿਆਂ ਦੇ ਨਾਲ ਬੈਂਚ ਉੱਤੇ ਨਹੀਂ ਬੈਠਣ ਦਿੱਤਾ ਜਾਂਦਾ। ਉਸ ਨੂੰ ਜ਼ਮੀਨ 'ਤੇ ਬੈਠ ਕੇ ਪੜ੍ਹਨਾ ਪੈਂਦਾ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਪ੍ਰਮੋਦ ਨੂੰ ਬਾਕੀ ਬੱਚਿਆਂ ਦੇ ਬਰਾਬਰ ਬੈਂਚ 'ਤੇ ਨਾ ਬਿਠਾ ਕੇ ਉਸਦੇ ਕਿਸ ਅਧਿਕਾਰ ਦੀ ਉਲੰਘਣਾ ਕੀਤੀ ਜਾ ਰਹੀ ਹੈ? ਮਤਲਬ ਇੱਕ ਬੱਚਾ ਹੈ, ਉਹਨੂੰ ਬੈਂਚ 'ਤੇ ਨਹੀਂ ਬੈਠਿਆ ਜਾਂਦਾ ਕਿਉਂਕਿ ਬਾਕੀ ਬੱਚੇ ਨੇ, ਉਹ ਅਮੀਰ ਨੇ ਥੋੜ੍ਹੇ ਜਿਹੇ। ਇਹਦੇ ਨਾਲ ਜਿਹੜਾ ਅਧਿਕਾਰ ਉਹਦਾ ਖਤਮ ਹੋ ਰਿਹਾ, ਉਹ ਹੈਗਾ ਸਮਾਨਤਾ ਦਾ ਅਧਿਕਾਰ, ਜਿਹੜਾ ਆਪਾਂ ਪੜ੍ਹਿਆ ਸੀਗਾ ਕਿ ਕੋਈ ਚਾਹੇ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਉਹ ਕੀ ਹੁੰਦੇ ਨੇ? ਸਾਰੇ ਸਮਾਨ ਹੁੰਦੇ ਨੇ। ਠੀਕ ਹੈ, ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ। ਨੈਕਸਟ ਕੁਐਸਚਨ 12 ਨੰਬਰ, ਲੋਕਤੰਤਰ ਦਾ ਆਰੰਭ ਕਿਹੜੇ ਦੇਸ਼ ਵਿੱਚ ਹੋਇਆ? ਲੋਕਤੰਤਰ ਦਾ ਜਿਹੜਾ ਆਰੰਭ ਸੀ, ਉਹ ਯੂਨਾਨ ਦੇ ਐਥੇਂਸ ਸ਼ਹਿਰ ਦੇ ਵਿੱਚ ਹੋਇਆ ਸੀਗਾ, ਜਿੱਥੇ ਲੋਕ ਆ ਕੇ ਮਿਲ ਕੇ ਇੱਕ ਸਭਾ ਕਰਦੇ ਸੀ ਤੇ ਆਪ ਫੈਸਲੇ ਲੈਂਦੇ ਸੀਗੇ, ਜਿਹਨੂੰ ਆਪਾਂ ਸਿੱਧਾ ਲੋਕਤੰਤਰ ਕਹਿ ਦਿੰਦੇ ਹਾਂ ਜਾਂ ਡਾਇਰੈਕਟ ਡੈਮੋਕ੍ਰੇਸੀ ਵੀ ਕਹਿ ਦਿੰਦੇ ਹਾਂ। ਨੈਕਸਟ ਕੁਐਸਚਨ ਆਪਾਂ ਦੇਖਾਂਗੇ। ਸੁਨੀਤਾ ਆਪਣਾ ਗੁਜ਼ਾਰਾ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚੇ ਦਾ ਕੰਮ ਕਰਕੇ ਕਰਦੀ ਹੈ। ਇਸ ਸਾਲ 1 ਜੂਨ 2024 ਨੂੰ ਉਹ ਵੋਟ ਪਾਉਣ ਲਈ ਪੋਲਿੰਗ ਬੂਥ 'ਤੇ ਗਈ। ਵੋਟ ਪਾਉਣ ਵਾਲੇ ਲੋਕਾਂ ਵਿੱਚ ਉਸਦੇ ਨਾਲ ਜਿਹੜੇ ਘਰਾਂ ਵਿੱਚ ਉਹ ਕੰਮ ਕਰਨ ਜਾਂਦੀ ਸੀ ਵੀ ਖੜ੍ਹੇ ਸਨ। ਇਸ ਘਟਨਾ ਤੋਂ ਸਾਨੂੰ ਲੋਕਤੰਤਰ ਸਰਕਾਰ ਦੀਆਂ ਕਿਹੜੀਆਂ ਵਿਸ਼ੇਸ਼ਤਾਵਾਂ ਦਾ ਪਤਾ ਲੱਗਦਾ ਹੈ? ਇਹਦੇ ਨਾਲ ਜਿਹੜਾ ਸਾਨੂੰ ਪਤਾ ਲੱਗਦਾ ਹੈ, ਉਹ ਦੇਖੋ ਕੀ ਹੈ। ਲੋਕਤੰਤਰ ਵਿੱਚ ਸਾਰੇ ਲੋਕਾਂ ਨੂੰ ਸਮਾਨ ਅਧਿਕਾਰ ਜਾਂ ਸਮਾਨ ਸਮਝਿਆ ਜਾਂਦਾ, ਬਿਲਕੁਲ ਸਮਝਿਆ ਜਾਂਦਾ ਹੈ। ਭਾਰਤ ਵਿੱਚ ਲੋਕਤੰਤਰੀ ਸਰਕਾਰ ਹੈ, ਬਿਲਕੁਲ ਹੈ, ਕਿਉਂਕਿ 1 ਜੂਨ ਨੂੰ ਵੋਟਾਂ ਪਈਆਂ ਸੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਪਈਆਂ ਸੀਗੀਆਂ ਭਾਰਤ ਦੀਆਂ ਲੋਕ ਸਭਾ ਦੀਆਂ ਚੋਣਾਂ ਵੋਟਾਂ। ਭਾਰਤ ਵਿੱਚ 18 ਸਾਲ ਤੋਂ ਉੱਪਰ ਵਾਲੇ ਸਾਰੇ ਵਿਅਕਤੀਆਂ ਨੂੰ, ਭਾਵੇਂ ਉਹ ਗਰੀਬ ਹਨ ਜਾਂ ਅਮੀਰ, ਬਿਨਾਂ ਕਿਸੇ ਭੇਦਭਾਵ ਤੋਂ ਵੋਟ ਪਾਉਣ ਦਾ ਅਧਿਕਾਰ ਹੈ। ਬਿਲਕੁਲ, ਜਿਹੜਾ ਆਪਾਂ ਪੜ੍ਹਿਆ ਸੀ ਯੂਨੀਵਰਸਲ ਐਡਲਟ ਫਰੈਂਚਾਈਜੀ ਜਾਂ ਬਾਲਗ ਮਤ ਅਧਿਕਾਰ। ਇਹਦੇ ਰਾਈਟ ਆਨਸਰ ਕੀ ਬਣੂਗਾ? ਆਪਸ਼ਨ ਨੰਬਰ ਸੱਸਾ, ਕਿ ਸਾਰੇ ਹੀ ਆਨਸਰ ਨੇ ਕੀ ਹੈ, ਬਿਲਕੁਲ ਸਹੀ ਨੇ। ਹੁਣ ਦੇਖਾਂਗੇ ਕੁਐਸਚਨ ਨੰਬਰ 14। ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਪਹਿਲਾ, ਲੋਕਤੰਤਰ ਸਰਕਾਰ ਵਾਲੇ ਦੇਸ਼ ਵਿੱਚ ਦੇਸ਼ ਦੇ ਮੁਖੀ ਦੋ ਤਰ੍ਹਾਂ ਦੇ ਹੁੰਦੇ ਹਨ, ਨਾਮਾਤਰ ਮੁਖੀ ਔਰ ਅਸਲੀ ਮੁਖੀ। ਬਿਲਕੁਲ ਸਹੀ ਹੈ, ਲੋਕਤੰਤਰ ਸਰਕਾਰ ਦੇ ਵਿੱਚ ਦੋ ਤਰ੍ਹਾਂ ਦੇ ਮੁਖੀ ਹੁੰਦੇ ਨੇ। ਸਾਡੇ ਦੇਸ਼ ਵਿੱਚ ਕੇਂਦਰੀ ਸਰਕਾਰ ਦਾ ਨਾਮ ਮਾਤਰ ਮੁਖੀ ਰਾਸ਼ਟਰਪਤੀ ਹੈ ਅਤੇ ਰਾਜ ਸਰਕਾਰਾਂ ਦੇ ਨਾਮ ਮਾਤਰ ਮੁਖੀ ਰਾਜਪਾਲ ਹੁੰਦੇ ਨੇ। ਬਿਲਕੁਲ ਸਹੀ। ਜਿਹੜਾ ਕੇਂਦਰੀ ਸਰਕਾਰ ਹੈ, ਉਹਦਾ ਮੁਖੀ ਨਾਮ ਮਾਤਰ ਮੁਖੀ ਰਾਸ਼ਟਰਪਤੀ ਹੁੰਦਾ ਹੈ, ਜਿਹੜਾ ਅਸਲੀ ਮੁਖੀ ਹੁੰਦਾ ਹੈ, ਸੌਰੀ, ਜਿਹੜਾ ਰਾਜ ਸਰਕਾਰ ਦਾ ਜਿਹੜਾ ਮੁਖੀ ਹੁੰਦਾ ਜਾਂ ਨਾਮ ਮਾਤਰ ਮੁਖੀ ਹੁੰਦਾ, ਉਹ ਰਾਜਪਾਲ ਹੁੰਦਾ।
ਰਾਜਪਾਲ ਸਟੇਟ ਦੇ ਵਿੱਚ ਕੰਮ ਕਰਦਾ ਹੈ, ਕੇਂਦਰ ਦੇ ਵਿੱਚ ਕੌਣ ਹੋਊਗਾ? ਰਾਸ਼ਟਰਪਤੀ। ਇਹਦਾ ਸਹੀ ਆਨਸਰ ਕੀ ਬਣੂ? ਕਥਨ 1 ਔਰ 2 ਦੋਨੇ ਸਹੀ ਨੇ। Option number 4 will be a right answer. Bharat ਵਿੱਚ ਕੇਂਦਰੀ ਸਰਕਾਰਾਂ ਦਾ ਅਸਲੀ ਮੁਖੀ ਕੌਣ ਹੁੰਦਾ ਹੈ? ਭਾਰਤ ਵਿੱਚ ਕੇਂਦਰੀ ਸਰਕਾਰ ਦਾ ਅਸਲੀ ਮੁਖੀ ਕੌਣ ਹੁੰਦਾ ਹੈ? ਉਹ ਹੁੰਦਾ ਹੈ ਪ੍ਰਧਾਨ ਮੰਤਰੀ। ਪ੍ਰਧਾਨ ਮੰਤਰੀ। ਹੁਣ ਤੁਸੀਂ ਮੈਨੂੰ ਦੱਸਣਾ ਵੀ ਭਾਰਤ ਦਾ ਪ੍ਰਧਾਨ ਮੰਤਰੀ ਕਿਹੜਾ ਹੈ। ਤੁਸੀਂ ਇਹ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਵੀ ਭਾਰਤ ਦਾ ਰਾਸ਼ਟਰਪਤੀ, ਸੌਰੀ, ਪ੍ਰਧਾਨ ਮੰਤਰੀ ਕੌਣ ਹੈ ਜਾਂ ਜਿਹੜਾ ਭਾਰਤ ਦਾ ਜਿਹੜਾ ਰਾਸ਼ਟਰਪਤੀ ਹੈ ਉਹ ਕੌਣ ਹੈ। ਤੁਸੀਂ ਵੀਡੀਓ ਥੱਲੇ ਦੱਸ ਸਕਦੇ ਹੋ। ਇਹ ਤੁਹਾਡਾ ਫਰਾਈਡੇ ਨੂੰ ਇਹਦਾ ਟੈਸਟ ਹੋਊਗਾ। ਇਹ ਤੁਸੀਂ ਆਪਣਾ ਵਧੀਆ ਤਰੀਕੇ ਨਾਲ ਇਹਨੂੰ ਪ੍ਰਿਪੇਅਰ ਕਰ ਸਕਦੇ ਹੋ। Thank you.